ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਰਾਏ ਭੋਏ ਭੱਟੀ ਦੀ ਤਲਵੰਡੀ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ। ਗੁਰੂ ਸਾਹਿਬ ਜੀ ਇੱਕ ਦਿਨ ਇੱਕ ਨਗਰ 'ਚ ਜਾ ਬੈਠੇ। ਉੱਥੇ ਇੱਕ ਖੱਤਰੀ ਲਾਹੌਰ ਦੀ ਤਹਿਸੀਲ ਦਾ ਰਹਿੰਦਾ ਸੀ। ਬੜਾ ਧਨਾਢ ਸੀ। ਉਹਦੇ ਬੂਹੇ ਤੇ ਸੱਤ ਧੁਜਾਂ ਲੱਗੀਆਂ ਹੋਈਆਂ ਸਨ ਲੱਖ ਲੱਖ ਰੁਪਏ ਦੀਆਂ। ਉਹਨੇ ਸੁਣਿਆ ਜੋ ਇੱਥੇ ਗੁਰੂ ਬਾਬਾ ਜੀ ਆਏ। ਦੁਨੀ ਚੰਦ ਸ੍ਰੀ ਗੁਰੂ ਜੀ ਪਾਸ ਆਇਆ। ਵੱਡਾ ਆਦਰ ਭਾਵ ਕਰਕੇ ਗੁਰੂ ਜੀ ਨੂੰ ਘਰ ਲੈ ਗਿਆ। ਉਸ ਦਿਨ ਉਹਦੇ ਘਰ 'ਚ ਸਰਾਧ ਸੀ। ਦੁਨੀ ਚੰਦ ਦੁੱਧ, ਦਹੀਂ, ਸਾਰੀਆਂ ਵਸਤੂਆਂ ਮੰਗਾ ਕੇ ਨਾ ਬ੍ਰਾਹਮਣ ਘਰ ਵਿੱਚ ਸੱਦ ਕੇ ਉਹਨਾਂ ਨੂੰ ਲੰਗਰ ਛਕਾਇਆ। ਗੁਰੂ ਨਾਨਕ ਦੇਵ ਜੀ ਉਹਨੂੰ ਪੁੱਛਦੇ, ਦੁਨੀ ਚੰਦ, ਅੱਜ ਤੇਰੇ ਘਰ ਵਿੱਚ ਕਿਆ ਹੈ? ਬੜਾ ਲੰਗਰ ਬਣਾ ਛੱਡਿਆ। ਤਾਂ ਗੁਰੂ ਨਾਨਕ ਸਾਹਿਬ ਜੀ ਇਹ ਜਦੋਂ ਆਖਿਆ ਤਾਂ ਦੁਨੀ ਚੰਦ ਅੱਗੋਂ ਆਂਹਦਾ, ਗੁਰੂ ਜੀ, ਅੱਜ ਮੇਰੇ ਪਿਤਾ ਦਾ ਸਰਾਧ ਹੈ, ਉਹਦੇ ਨਿਮਿਤ ਮੈਂ 100 ਬ੍ਰਾਹਮਣ ਸੱਦ ਕੇ ਉਹਨਾਂ ਨੂੰ ਭੋਜਨ ਛਕਾਇਆ। ਮਹਾਰਾਜ ਜੀ ਆਂਹਦੇ, ਦੁਨੀ ਚੰਦ, ਅੱਜ ਤੇਰੇ ਪਿਤਾ ਨੂੰ ਤੀਜਾ ਦਿਨ ਹੋ ਗਿਆ ਭੁੱਖਿਆਂ ਨੂੰ, ਅਰ ਤੂੰ ਕਹਿਣਾ ਮੈਂ 100 ਬ੍ਰਾਹਮਣ ਉਹਦੇ ਨਿਮਿਤ ਭੋਜਨ ਛਕਾਇਆ। ਦੁਨੀ ਚੰਦ ਨੂੰ ਜਦੋਂ ਗੁਰੂ ਜੀ ਆਖਿਆ ਤਾਂ ਉਹ ਕਹਿੰਦਾ, ਗੁਰੂ ਜੀ, ਉਹ ਕਿੱਥੇ ਨੇ? ਗੁਰੂ ਜੀ ਆਖਿਆ, ਦੁਨੀ ਚੰਦ, ਇਸ ਜਗ੍ਹਾ ਤੋਂ 5 ਕੋਹਾਂ ਤੇ ਇੱਕ ਮਲ੍ਹਾ ਹੈ। ਉਹ ਮਲ੍ਹੇ ਵਿੱਚ ਬਘਿਆੜ ਦੇ ਰੂਪ ਵਿੱਚ ਤੇਰਾ ਪਿਤਾ ਭੁੱਖਾ ਬੈਠਾ ਹੈ। ਤੂੰ ਉੱਥੇ ਪ੍ਰਸ਼ਾਦ ਲੈ ਜਾ, ਪਰ ਡਰੀਂ ਨਾ, ਤੇਰੇ ਜਾਣ ਨਾਲ ਉਹਦੀ ਮਨੁੱਖ ਬੁੱਧੀ ਹੋ ਜਾਵੇਗੀ ਔਰ ਪ੍ਰਸ਼ਾਦ ਛਕੇਗਾ। ਦੁਨੀ ਚੰਦ ਪ੍ਰਸ਼ਾਦ ਲੈ ਕੇ ਉੱਥੇ ਗਿਆ, ਜੰਗਲ ਦੇ ਵਿੱਚ ਦੇਖੇ ਇੱਕ ਮਲ੍ਹੇ ਦੇ ਝਾੜ ਥੱਲੇ ਵਿਆਕੁਲ ਹੋਇਆ ਬੈਠਾ। ਪਾਸ ਬੈਠ ਕੇ ਪ੍ਰਸ਼ਾਦ ਅੱਗੇ ਰੱਖਿਆ, ਉਹਦੇ ਪੈਰੀਂ ਪਿਆ। ਦੁਨੀ ਚੰਦ ਨੇ ਮੁਖੋਂ ਆਖਿਆ, ਪਿਤਾ ਜੀ, ਮੈਂ ਤਾਂ ਤੇਰੇ ਨਾਮ ਦਾ 100 ਬ੍ਰਾਹਮਣ ਖਵਾਇਆ। ਸ਼੍ਰੀ ਬਾਬੇ ਜੀ ਬਚਨ ਕਰ ਉਹਦੀ ਮਨੁੱਖ ਬੁੱਧ ਹੋ ਗਈ ਤੇ ਦੁਨੀ ਚੰਦ ਨੇ ਆਖਿਆ, ਹੇ ਪਿਤਾ ਜੀ, ਤੁਸੀਂ ਤਾਂ ਬੜੇ ਉੱਤਮ ਲੋਕ ਸੀ, ਸ਼ੁਭ ਕਰਮ ਕਰਦੇ ਸੀ, ਇਹ ਬਘਿਆੜ ਦੀ ਦੇਹ ਫਿਰ ਤੁਸੀਂ ਕਿਉਂ ਪਾਈ? ਇਹ ਸੁਣ ਕੇ ਉਹਨੇ ਆਖਿਆ ਵੀ ਹੇ ਪੁੱਤਰ, ਇਹ ਮੇਰੀ ਦਸ਼ਾ ਇਸ ਕਰਕੇ ਹੋਈ ਹੈ ਜੋ ਮੈਨੂੰ ਪੂਰਾ ਗੁਰੂ ਨਹੀਂ ਮਿਲਿਆ। ਅਤੇ ਜਦ ਮੇਰੇ ਅੰਤ ਦਾ ਸਮਾਂ ਸੀ, ਉਸ ਵੇਲੇ ਮੇਰੇ ਆਸ-ਪਾਸ ਕਿਸੇ ਨੇ ਮਾਸ ਰਿੰਨ੍ਹਿਆ ਸੀ, ਉਹਦੀ ਵਾਸ਼ਨਾ ਮੈਨੂੰ ਪਹੁੰਚੀ, ਮੇਰਾ ਜੀ ਉਹਦੇ ਖਾਣ ਨੂੰ ਲੋਚਿਆ, ਇਸ ਕਰਕੇ ਮੁਝ ਕੋ ਇਹ ਜਨਮ ਮਿਲਿਆ। ਇਸੀ ਤੇ ਹੇ ਪੁੱਤਰ, ਤੈਨੂੰ ਵੀ ਇਹ ਚਾਹੀਦਾ ਜੋ ਪੂਰੇ ਗੁਰੂ ਨੂੰ ਮਿਲ ਕੇ ਆਪਣਾ ਜਨਮ ਸੁਧਾਰ ਲੈ। ਉਹ ਭੋਜਨ ਉਹਨੇ ਖਾਧਾ। ਦੁਨੀ ਚੰਦ ਉੱਠ ਕੇ ਆਪਣੇ ਘਰ ਨੂੰ ਆਇਆ। ਆ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਔਰ ਪਿਤਾ ਦੀ ਦਸ਼ਾ ਦੇਖ ਕੇ ਬੜਾ ਭੈ ਭੀਤ ਹੋਇਆ। ਗੁਰੂ ਜੀ ਦੇ ਪਾਸ ਅਰਜ਼ ਕੀਤੀ, ਹੇ ਸਤਿਗੁਰ ਜੀ, ਆਹ 7 ਲੱਖ ਰੁਪਈਆ ਮੇਰੇ ਪਾਸ ਹੈ ਉਸ ਸਮੇਂ, ਕਿਰਪਾ ਕਰਕੇ ਇਹ ਦਇਆ ਕਰੋ ਮੇਰੇ ਉੱਪਰ ਜੋ ਇਹਦੇ ਵਿੱਚ ਮੇਰਾ ਧਿਆਨ ਨਾ ਰਵੇ। ਜੇ ਧਿਆਨ ਰਹੇਗਾ ਤੇ ਮੇਰੀ ਗਤ ਕੀ ਜਾਣੀਏ ਕਿਵੇਂ ਹੋਵੇਗੀ। ਹੇ ਪ੍ਰਭੂ ਜੀ, ਇਹ ਅਗਲੀ ਦਰਗਾਹ ਵਿੱਚ ਮੇਰਾ ਕਿਆ ਹਾਲ ਕਰੇਗੀ। ਪਾਪਾਂ ਬਾਝੋਂ ਹੋਵੈ ਨਾਹੀ, ਮੁਇਆਂ ਸਾਥ ਨਾ ਜਾਈ। ਇਹ ਮਾਇਆ, ਹੇ ਮੇਰੇ ਸਾਧ ਪਰਲੋਕ ਵਿੱਚ ਜਾਣ ਦਾ ਯਤਨ ਦੱਸੋ।
ਜਿਸ ਕਰਕੇ ਲੋਕ ਪਰਲੋਕ ਵਿੱਚ ਸਹਾਇਕ ਹੋਵੇ। ਮਹਾਰਾਜ ਜੀ, ਮੇਰੇ ਪਰ ਦਇਆ ਕਰੋ। ਇੰਨਾ ਕਹਿ ਕੇ ਗੁਰੂ ਜੀ ਦੀ ਚਰਨੀਂ ਲੱਗਾ ਦੁਨੀ ਚੰਦ। ਬੜਾ ਦੀਨ ਦੇਖ ਕੇ ਮਹਾਰਾਜ ਜੀ ਦੇ ਮਨ 'ਚ ਮਿਹਰ ਆਈ। ਆਖਿਆ ਨੇ, ਹੇ ਦੁਨੀ ਚੰਦ, ਇਹ ਮਾਇਆ ਨੂੰ ਪਰਮੇਸ਼ਰ ਦੇ ਅਰਥ ਸੰਤਾਂ ਪਰਮੇਸ਼ਰ ਦੇ ਪਿਆਰਿਆਂ ਨੂੰ ਖਵਾ ਦੇ। ਇਸ ਬਾਤ ਦੇ ਅਸੀਂ ਜਾਮਣ ਆਂ, ਇਹ ਕਾਰਜ ਕਰਨੇ ਕਰ, ਤੇਰੇ ਨਾਲ ਚੱਲੇਗੀ। ਮਾਇਆ ਦੇ ਪਰਥਾਏ ਗੁਰੂ ਜੀ ਨੇ ਸ਼ਬਦ ਆਖਿਆ, ਸ੍ਰੀ ਰਾਗ ਮਹੱਲਾ ਪਹਿਲਾ। ਮਛਲੀ ਜਾਲ ਨ ਜਾਣਿਆ, ਸਰ ਖਾਰਾ ਅਸਗਾਹ। ਅਤ ਸਿਆਣੀ ਸੋਹਣੀ, ਕਿਉ ਕੀਤੋ ਵੇਸਾਹੁ। ਕੀਤੇ ਕਾਰਨ ਪਕੜੀ, ਕਾਲ ਨਾ ਟਲੈ ਸਰਾਹੁ। ਭਾਈ ਰੇ, ਇਉ ਸਿਰ ਜਾਣੋ ਕਾਲ, ਜਿਉ ਮੱਛੀ ਤਿਉ ਮਾਨਸਾ, ਪੜੇ ਅਚਿੰਤਾ ਜਾਲ। ਜਦੋਂ ਇਹ ਮਹਾਰਾਜ ਜੀ ਨੇ ਸ਼ਬਦ ਆਖਿਆ ਨਾ, ਇਹ ਬਚਨ ਸੁਣ ਕੇ ਦੁਨੀ ਚੰਦ ਗੁਰੂ ਜੀ ਦੀ ਚਰਨੀਂ ਲੱਗਾ। ਹੱਥ ਬੰਨ੍ਹ ਕੇ ਆਖਿਆ, ਗੁਰੂ ਜੀ, ਮੈਨੂੰ ਕੋਈ ਟਹਿਲ ਦੱਸੋ। ਤਾਂ ਗੁਰੂ ਜੀ ਇੱਕ ਸੂਈ ਦਿੱਤੀ। ਆਖਿਆ, ਦੁਨੀ ਚੰਦ, ਸੂਈ ਅਸਾਂ ਦੀ ਤੂੰ ਰੱਖ, ਅਸੀਂ ਤੇਰੇ ਪਾਸੋਂ ਅਗਲੀ ਦਰਗਾਹ 'ਚ ਲੈ ਲਾਂਗੇ। ਦੁਨੀ ਚੰਦ ਸੂਈ ਲੈ ਕੇ ਆਪਣੇ ਘਰ ਆਇਆ। ਆਪਣੀ ਇਸਤਰੀ ਨੂੰ ਆਂਹਦਾ, ਇਹ ਸੂਈ ਸ੍ਰੀ ਗੁਰੂ ਜੀ ਨੇ ਦਿੱਤੀ ਹੈ ਔਰ ਬਚਨ ਕੀਤਾ ਹੈ, ਇਹ ਸੂਈ ਮੇਰੇ ਪਾਸੋਂ ਅਗਲੀ ਦਰਗਾਹ ਵਿੱਚ ਮੰਗ ਲਵਾਂਗੇ। ਇਸਤਰੀ ਨੇ ਆਖਿਆ, ਹੇ ਪਰਮੇਸ਼ਰ ਦੇ ਸਵਾਰੇ, ਤੇਰੇ ਜੀ ਨਾਲ ਇਹ ਸੂਈ ਕਿਵੇਂ ਚੱਲੇਗੀ? ਇਹੀ ਸਰੀਰ ਲੈ ਕੇ ਜਿਹੜਾ ਮਾਤਾ ਦੇ ਪੇਟੋਂ ਪੈਦਾ ਹੋਇਆ ਨਾ, ਜਦੋਂ ਇਸ ਦੇਹ ਸੇ ਪ੍ਰਾਨ ਨਿਆਰੇ ਹੁੰਦੇ, ਇਹ ਦੇਹ ਵੀ ਜਲਾਈ ਜਾਂਦੀ, ਜ਼ਮੀਨ 'ਚ ਜਾਂ ਦਬਾ ਦਿੰਦੇ ਜਾਂ ਵਗਦੇ ਜਲ ਮੇ ਰੋੜ੍ਹ ਦਿੰਦੇ। ਸਰੀਰ ਤੱਕ ਤਾਂ ਨਾਲ ਜਾਂਦਾ ਨਹੀਂ, ਸੂਈ ਕਿਵੇਂ ਜਾਵੇਗੀ? ਇਸ ਸੂਈ ਨੂੰ ਮੋੜ ਦਿਓ, ਇਹ ਸੰਤ ਪੂਰਨ ਪੁਰਖ ਨੇ।
ਜਿਸ ਤਰ੍ਹਾਂ ਆਖਦੇ ਉਸੇ ਤਰ੍ਹਾਂ ਕਰੋ। ਦੁਨੀ ਚੰਦ ਨੇ ਆਖਿਆ, ਹੇ ਬੰਦੀ ਪਰਮੇਸ਼ਰ ਦੀ, ਉਹ ਤਾਂ ਇਹੋ ਬਚਨ ਕਹਿੰਦੇ, ਇਹ ਮਾਇਆ ਜਿਹੜੀ ਤੁਹਾਡੇ ਪਾਸ ਹੈ 7 ਲੱਖ, ਇਸ ਦੌਲਤ ਨੂੰ ਪਰਮੇਸ਼ਰ ਦੇ ਅਰਥ ਵੰਡ ਦਿਓ। ਭੁੱਖੇ ਨੂੰ ਰੋਟੀ, ਨੰਗੇ ਨੂੰ ਕੱਪੜਾ, ਹੋਰ ਗਰੀਬਾਂ ਨੂੰ ਦੇ ਦਿਓ, ਤਾਂ ਤੁਮਾਰੇ ਸਾਥ ਜਾਵੇਗੀ। ਉਹ ਇਸਤਰੀ ਭਰਤਾ ਦੋਨੋਂ ਗੁਰੂ ਜੀ ਦੀ ਚਰਨੀ ਆਣ ਲੱਗੇ। ਮੁਖੋਂ ਆਖਿਓ ਨੇ, ਹੇ ਪ੍ਰਭੂ ਜੀ, ਇਸ ਸੰਸਾਰ ਤੋਂ ਪਾਰ ਕਰੋ, ਹਮ ਆਪ ਦੀ ਸ਼ਰਨ ਆਏ ਹਾਂ। ਤਾਂ ਗੁਰੂ ਜੀ ਸ਼ਲੋਕ ਆਖਿਆ, ਮਹੱਲਾ ਪਹਿਲਾ। ਲੱਖ ਮਣ ਸੋਨਾ, ਲੱਖ ਮਣ ਰੂਪਾ, ਲੱਖ ਸ਼ਾਹ ਸਿਰ ਸ਼ਾਹ, ਲੱਖ ਲਸਕਰ ਲੱਖ ਵਾਜੇ ਨੇਜੇ, ਲੱਖੀਂ ਘੋੜੀ ਪਾਤਸ਼ਾਹ। ਜਿੱਥੇ ਸ਼ਾਇਰ ਲੰਘਣਾ, ਅਗਨ ਪਾਣੀ ਅਸਗਾਹ। ਕੰਧੀ ਦਿਸ ਨਾ ਆਵਈ, ਤਾਹੀ ਪਵੈ ਕਹਾਹ। ਨਾਨਕ ਉਥੈ ਜਾਣੀਐ, ਸ਼ਾਹ ਕੇਈ ਪਾਤਸ਼ਾਹ।
ਇਹ ਬਚਨ ਸੁਣ ਕੇ ਦੁਨੀ ਚੰਦ ਅਤੇ ਉਹਦੀ ਇਸਤਰੀ ਦੋਵੇਂ ਹੱਥ ਜੋੜ ਕੇ ਗੁਰੂ ਜੀ ਦੀ ਬੜੀ ਸ਼ਰਧਾ ਸਾਥ ਉਸਤਤ ਕਰਨ ਲੱਗੇ। ਹੇ ਪਰਮੇਸ਼ਰ ਰੂਪ, ਹੇ ਕਿਰਪਾ ਨਿਧਾਨ, ਹੇ ਦੀਨਾਨਾਥ ਜੀ, ਦੀਨਾ ਬੰਧੂ, ਹੇ ਸੁਆਮੀ, ਹੇ ਪ੍ਰਭੂ ਅੰਤਰਜਾਮੀ, ਆਪ ਨੇ ਸਾਡੇ ਉੱਪਰ ਬੜੀ ਕਿਰਪਾ ਕੀਤੀ ਹੈ। ਅਬ ਕਿਰਤਾਰਥ ਭਏ ਆਂ, ਜੈਸਾ ਆਪ ਕਹੋਗੇ ਤੈਸਾ ਹੀ ਕਰਾਂਗੇ, ਹੇ ਪ੍ਰਭੂ ਜੀ। ਤਾਂ ਗੁਰੂ ਨਾਨਕ ਜੀ ਆਖਿਆ, ਦੁਨੀ ਚੰਦ, ਇਸ ਪਦਾਰਥ ਨੂੰ ਜਦੋਂ ਇਕੱਠਾ ਕਰੀਦਾ ਕਈ ਪਾਪ ਹੁੰਦੇ, ਵਲ ਛਲ ਕਰਕੇ ਮਾਇਆ ਇਕੱਠੀ ਹੁੰਦੀ, ਫਿਰ ਨਾਲ ਨਹੀਂ ਜਾਂਦੀ। ਇਕੱਠਾ ਕਰਦਿਆਂ ਉਮਰਾਂ ਬੀਤ ਜਾਂਦੀ ਔਰ ਇਹ ਮਾਇਆ ਇੱਥੇ ਧਰੀ ਰਹਿ ਜਾਂਦੀ। ਇਹ ਜੀਵ ਤੇ ਨਿਆਰਾ ਹੋ ਜਾਂਦਾ, ਜਿਹੜੇ ਪਾਪ ਕੀਤੇ ਹੁੰਦੇ ਨਾ, ਉਹ ਭੋਗਣੇ ਪੈਂਦੇ। ਬਿਨਾਂ ਪੁੰਨ ਕੀਤੇ ਇਹ ਧਨ ਕਿਸੇ ਕੰਮ ਨਹੀਂ। ਇਸ ਪ੍ਰਾਣੀ ਦੇ ਤਿੰਨ ਮਿੱਤਰ ਨੇ, ਇੱਕ ਪਦਾਰਥ, ਦੂਜਾ ਪਰਿਵਾਰ ਤੇ ਤੀਜਾ ਕਰਮ। ਜਿੰਨਾ ਚਿਰ ਇਹ ਪ੍ਰਾਣ ਦੇਹ ਮੇ ਨੇ, ਓਨਾ ਚਿਰ ਪਦਾਰਥ ਸੰਗੀ। ਜਿਸ ਵੇਲੇ ਮਰ ਗਿਆ, ਧਨ ਦੇ ਮਾਲਕ ਹੋਰ ਹੋ ਗਏ। ਸੰਬੰਧੀ ਸ਼ਮਸ਼ਾਨ ਮੇਂ ਪ੍ਰਾਣੀ ਨੂੰ ਜਲਾਏ, ਜਿਨ੍ਹਾਂ ਵਾਸਤੇ ਵਲ ਛਲ ਕਰਦਾ ਸੀ,
ਤਨ ਦੇ ਦਾਹ ਤੀਕਰ ਪਰਿਵਾਰ ਸਮੇਤ ਸੰਗੀ ਰਹੇ ਆ, ਤੀਜੇ ਕਰਮ ਇਹਦੇ ਮਿੱਤਰ, ਉਹ ਪਰਲੋਕ ਤੱਕ ਨਾਲ ਰਹੇ, ਭਲੇ ਬੁਰੇ ਫਲ ਦੇ ਕਰ ਹਟਦੇ। ਇਸੀ ਵਾਸਤੇ ਦੁਨੀ ਚੰਦ ਸ਼ੁਭ ਕਰਮ ਕਰੋ, ਪਦਾਰਥ ਕੋ ਪਰਮੇਸ਼ਰ ਕੇ ਅਰਥ ਖਰਚ ਕਰੋ, ਜਿਸ ਕਰਕੇ ਤੁਹਾਡੀ ਲੋਕ ਪਰਲੋਕ ਵਿੱਚ ਸਹਾਇਤਾ ਕਰੇ। ਇਸ ਲੋਕ ਮੇ ਜਸ ਹੋਵੇਗਾ, ਪਰਲੋਕ ਵਿੱਚ ਸੁਖ ਭੋਗੋਗੇ। ਸਤਿਗੁਰੂ ਜੀ ਦਾ ਬਚਨ ਮੰਨ ਕੇ ਦੁਨੀ ਚੰਦ ਨੇ 7 ਲੱਖ ਨੂੰ ਪਰਮੇਸ਼ਰ ਦੇ ਅਰਥ ਦਾਨ ਕੀਤਾ। ਇਸਤਰੀ ਭਰਤਾ ਦੋਨੋਂ ਗੁਰੂ ਜੀ ਦੇ ਸਿੱਖ ਹੋਏ, ਲੱਗੇ ਗੁਰੂ ਗੁਰੂ ਜਪਣ, ਸਤ ਸੰਗਤ ਕਰਦੇ ਰਹਿਣ, ਆਏ ਸੰਤ ਦੀ ਸਾਧਨ ਭੋਜਨ ਦੀ ਸੇਵਾ ਕਰਨ, ਕੱਪੜੇ ਭੋਜਨ ਨਾਲ, ਔਰ ਸ੍ਰੀ ਵਾਹਿਗੁਰੂ ਜਪਣ ਤੇ ਨਿਹਾਲ ਹੋਏ। ਗੁਰੂ ਜੀ ਉੱਥੋਂ ਫਿਰ ਚੱਲੇ ਮਰਦਾਨੇ ਨੂੰ। ਗੁਰੂ ਜੀ ਆਖਿਆ, ਮਰਦਾਨਿਆ, ਹੁਣ ਬੇਬੇ ਜੀ ਯਾਦ ਕੀਤਾ, ਚੱਲੋ ਸੁਲਤਾਨਪੁਰ ਚੱਲੀਏ, ਬੇਬੇ ਜੀ ਨੂੰ ਖੁਸ਼ੀ ਕਰੀਏ। ਇੰਨਾ ਕਹਿੰਦੇ ਹੀ ਤੁਰੰਤ ਸੁਲਤਾਨਪੁਰ ਜਾ ਪਹੁੰਚੇ। ਬੇਬੇ ਜੀ ਦੇ ਘਰ ਜਾ ਵੜੇ। ਤੁਲਸਾ ਨੇ ਆਖਿਆ, ਬਹੂ ਜੀ, ਤੁਹਾਡਾ ਭਾਈ ਜੀ ਆਇਆ। ਇਹ ਸੁਣ ਕੇ ਬੇਬੇ ਬੜੀ ਪ੍ਰਸੰਨ ਹੋਈ, ਬੰਦਨਾ ਕਰਨ ਵਾਸਤੇ ਦੌੜੀ। ਨੇਤਰਾਂ ਤੋਂ ਜਲ ਆਇਆ। ਗੁਰੂ ਜੀ ਨੇ ਬੇਬੇ ਜੀ ਦਾ ਸਿਰ ਆਪਣੇ ਦੋਵਾਂ ਹੱਥਾਂ ਤੇ ਲੈ ਲਿਆ, ਮੰਜਾ ਵਿਛਾਇਆ, ਗੁਰੂ ਜੀ ਬੈਠ ਗਏ। ਗੁਰੂ ਜੀ ਬੇਬੇ ਜੀ ਨੇ ਕੁਸ਼ਲ ਪੁੱਛਿਆ। ਇੰਨੇ ਮੈਂ ਜੈ ਰਾਮ ਜੀ ਸੁਣਿਆ ਭਾਈ ਜੀ ਆਏ। ਉਸੇ ਛਿਣ ਮੈਂ ਜੈ ਰਾਮ ਜੀ ਆਣ ਦਰਸ਼ਨ ਕੀਤਾ, ਬੜੇ ਪ੍ਰਸੰਨ ਹੋਏ। ਬਾਬੇ ਜੀ ਕੋ ਬੰਦਨਾ ਕਰਕੇ ਭਾਈਆ ਜੈ ਰਾਮ ਪਾਸ ਬੈਠ ਗਏ। ਪ੍ਰੇਮ ਸਹਿਤ ਕੁਸ਼ਲ ਨੇਮ ਪੁੱਛਿਆ ਔਰ ਬੇਬੇ ਜੀ ਆਖਿਆ, ਹੇ ਭਾਈ ਜੀ, ਬੜੀ ਮੁੱਦਤ ਹੋ ਗਈ ਆਪਨੇ ਦਰਸ਼ਨ ਨਹੀਂ ਦਿੱਤਾ, ਸਾਨੂੰ ਵਿਸਾਰ ਛੱਡਿਆ। ਆਪ ਦੇ ਦਰਸ਼ਨ ਕਰਕੇ ਸਾਡਾ ਮਨ ਬੜਾ ਆਨੰਦ ਹੁੰਦਾ ਹੈ। ਇੰਨੇ ਮੈਂ ਜੈ ਰਾਮ ਆਖਿਆ, ਆਪ ਇੱਥੇ ਰਹੀਏ, ਗੋਬਿੰਦ ਬੈਠੇ ਸਿਮਰੋ, ਸਾਨੂੰ ਬੜਾ ਆਨੰਦ ਦਿੰਦੇ ਰਹੋ। ਇੰਨੇ ਮੈਂ ਸ਼੍ਰੀ ਰਾਮਚੰਦ ਵੀ ਬਾਹਰੋਂ ਆਏ, ਨਮਸਕਾਰ ਬਾਬੇ ਜੀ ਦੇ ਚਰਨਾਂ ਪਰ ਕੀਤਾ ਤੇ ਪਾਸ ਬੈਠ ਗਏ। ਸਤਿਗੁਰੂ ਜੀ ਨੇ ਆਖਿਆ, ਭਾਈਆ ਜੀ, ਰਟਨ ਕਰਨ ਕਰਕੇ ਹੁਣ ਆਪਦੇ ਪਾਸ ਨਹੀਂ ਰਿਹਾ ਜਾਂਦਾ। ਜਦੋਂ ਯਾਦ ਕਰੋਗੇ ਮੈਂ ਤਦੋਂ ਹੀ ਤੁਹਾਡੇ ਪਾਸ ਦੇਰ ਦੇ ਬਿਨਾਂ ਆ ਪਹੁੰਚਾਂਗਾ। ਬਹੁਤ ਪ੍ਰਕਾਰ ਕਰਕੇ ਧੀਰਜ ਦਿੱਤਾ।
ਰਾਤਰੀ ਸੁਲਤਾਨਪੁਰ ਮੇ ਰਹੇ। ਜਦੋਂ ਪ੍ਰਭਾਤ ਦਾ ਸਮਾਂ ਹੋਇਆ, ਬੇਬੇ ਜੀ ਕੋ, ਜੈ ਰਾਮ ਜੀ ਕੋ, ਸ਼੍ਰੀ ਚੰਦ ਸਭ ਕੋ ਮਿਲਕਰ ਧੀਰਜ ਦਿੱਤਾ, ਗਮਨ ਕਰਤੇ ਭਏ। ਮਾਤਾ ਪਿਤਾ ਕੋ ਆ ਕੇ ਮਿਲੇ, ਕਰਤਾਰਪੁਰ ਮੇ ਆਏ। ਮਰਦਾਨੇ ਆਖਿਆ, ਗੁਰੂ ਜੀ, ਮੈਂ ਆਪਣੇ ਸੰਬੰਧੀਆਂ ਨੂੰ ਤਲਵੰਡੀ ਜਾ ਕੇ ਮਿਲ ਆਵਾਂ। ਸੁਣ ਕਰ ਕਿਰਪਾ ਨਿਧਾਨ ਹੱਸੇ ਔਰ ਆਂਹਦੇ, ਮਰਦਾਨਿਆ, ਤੇਰੇ ਸੰਬੰਧੀਆਂ ਨੂੰ ਮਰਨ ਨਹੀਂ ਦਿੰਦੇ, ਸਾਡੇ ਹੁੰਦਿਆਂ ਸੰਬੰਧੀਆਂ ਦੀ ਚਿੰਤਾ ਨਾ ਕਰ। ਤੇਰੇ ਟੱਬਰ ਕੋਲ ਜਮ ਨੂੰ ਪਹੁੰਚਣ ਨਹੀਂ ਦਿੰਦੇ। ਅੱਛਾ, ਹੁਣ ਤੇਰੇ ਮਨ ਮੈਂ ਸੰਬੰਧੀਆਂ ਦਾ ਮੋਹ ਜਾਗਿਆ ਤੇ ਜਾ ਮਿਲ ਆ, ਪਰ ਬਹੁਤਾ ਚਿਰ ਨਾ ਲਾਈਂ। ਮਰਦਾਨੇ ਆਖਿਆ, ਜੀ ਮੈਂ ਕਿਆ ਲੈ ਕੇ ਘਰ ਜਾਵਾਂ? ਜੇ ਖਾਲੀ ਗਿਆ ਤੇ ਉਹਨਾਂ ਨੇ ਆਖਣਾ ਵੀ ਇੰਨੇ ਚਿਰ ਬਾਅਦ ਆਇਆ ਤੇ ਖਾਲੀ ਆ ਗਿਆ, ਉਹਨਾਂ ਲਈ ਕਿਆ ਲੈ ਕੇ ਜਾਵਾਂ? ਮੇਰੇ ਹੱਥ ਤਰਫ ਦੇਖਣਗੇ। ਗੁਰੂ ਜੀ ਆਂਹਦੇ, ਆ ਰੋੜਾਂ ਦੀ ਮੁੱਠ ਭਰ ਕੇ ਕੱਪੜੇ ਦੇ ਪੱਲੇ ਬੰਨ੍ਹ ਲੈ, ਸੰਸਾ ਨਾ ਕਰੀਂ, ਘਰ ਜਾ ਕੇ ਖੋਲ੍ਹੀਂ, ਜੋ ਕੁਝ ਚਾਹੇਗਾ ਸੋ ਹੋ ਜਾਵੇਗਾ। ਤਾਂ ਮਰਦਾਨੇ ਉਸੇ ਤਰ੍ਹਾਂ ਕੀਤਾ, ਰੋੜਾਂ ਦੀ ਮੁੱਠ ਭਰ ਲਈ, ਕੱਪੜੇ ਦੇ ਪੱਲੇ ਬੰਨ੍ਹ ਕੇ ਤੁਰ ਪਿਆ। ਬੜਾ ਖੁਸ਼ੀ ਹੋ ਕੇ ਘਰ ਨੂੰ ਗਿਆ, ਪਰਿਵਾਰ ਨੂੰ ਜਾ ਮਿਲਿਆ, ਪੱਲਿਓਂ ਖੋਲ੍ਹ ਕੇ ਰੋੜ ਘਰਦਿਆਂ ਨੂੰ ਦਿੱਤੇ, ਸੋਨੇ ਦੇ ਰੋੜ ਹੋ ਗਏ। ਬੜੇ ਖੁਸ਼ੀ ਹੋ ਕੇ ਲੋਕਾਂ ਨੇ ਸੁਣਿਆ, ਮਰਦਾਨਾ ਸੋਨੇ ਦੇ ਰੋੜ ਲਿਆਇਆ। ਲੋਕ ਪੁੱਛਣ ਆਉਣ, ਬਾਬੇ ਨਾਨਕ ਦੀ ਕੁਸ਼ਲ ਪੁੱਛਣ। ਬੜੀ ਮਧੁਰ ਬਾਣੀ ਸਾਥ ਮਰਦਾਨਾ ਆਪਣੇ ਸੰਬੰਧੀਆਂ ਨੂੰ ਮਿਲ ਕੇ ਫਿਰ ਗੁਰੂ ਜੀ ਦੇ ਪਾਸ ਆਇਆ।